ਮਹਾਂ ਸ਼ਿਵਰਾਤਰੀ ਮੌਕੇ ਸਬਜ਼ੀ ਮੰਡੀ ਵੱਲਾ ਦੇ ਮੇਨ ਗੇਟ ਨਜ਼ਦੀਕ ਗਊ ਰਕਸ਼ਾ ਪਰਿਵਾਰ ਸੰਗਠਨ ਦੇ ਸਮੂਹ ਮੈਂਬਰਾਂ ਵੱਲੋਂ ਲਗਾਇਆ ਗਿਆ ਲੰਗਰ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਗਊ ਰਕਸ਼ਾ ਪਰਿਵਾਰ ਸੰਗਠਨ ਦੇ ਮੈਂਬਰਾਂ ਵੱਲੋਂ ਦੱਸਿਆ ਗਿਆ ਕਿ ਗਊ ਰਕਸ਼ਾ ਸੰਗਠਨ ਵੱਲੋਂ ਮਹਾਂ ਸ਼ਿਵਰਾਤਰੀ ਮੌਕੇ ਪਿਛਲੇ 7 ਸਾਲ ਤੋਂ ਲੰਗਰ ਚੱਲਦਾ ਆ ਰਿਹਾ ਹੈ, ਜਿਸ ਵਿੱਚ ਸਬਜ਼ੀ ਮੰਡੀ ਵੱਲਾ ਦੇ ਬਹੁਤ ਸਾਰੇ ਮੈਂਬਰਾਂ ਅਤੇ ਗਊ ਰਕਸ਼ਾ ਪਰਿਵਾਰ ਦੇ ਮੈਂਬਰਾਂ ਦੇ ਸਹਿਯੋਗ ਨਾਲ ਲੰਗਰ ਲਗਾਇਆ ਜਾਂਦਾ ਹੈ। ਅੱਜ ਮਹਾਂ ਸ਼ਿਵਰਾਤਰੀ ਨੂੰ ਮੁੱਖ ਰੱਖਦੇ ਹੋਏ ਲਗਾਤਾਰ 7 ਸਾਲ ਤੋਂ ਚੱਲਦੇ ਆ ਰਹੇ ਲੰਗਰ ਨੂੰ ਕਿਸੇ ਵਜ੍ਹਾ ਕਾਰਨ 7 ਦਿਨ ਬਾਅਦ ਲਗਾਇਆ ਜਾ ਰਿਹਾ ਹੈ ਅਤੇ ਭੋਲੇ ਸ਼ੰਕਰ ਦੀ ਕਿਰਪਾ ਨਾਲ ਲੰਗਰ ਦੇ ਇੰਤਜ਼ਾਮ ਵੱਖ-ਵੱਖ ਪਕਵਾਨਾਂ ਨਾਲ ਸੰਪੰਨ ਹੋਏ ਹਨ ਅਤੇ ਸਮੂਹ ਸੰਗਤਾਂ ਵਿੱਚ ਲੰਗਰ ਵਰਤਾਏ ਜਾ ਰਹੇ ਹਨ। ਇਸ ਮੌਕੇ ਗਊ ਰਕਸ਼ਾ ਸੰਗਠਨ ਦੀ ਟੀਮ ਰਾਜੇਸ਼ ਕੁਮਾਰ, ਮਨਜੀਤ ਸਿੰਘ, ਸੁਰਜੀਤ ਪ੍ਰਜਾਪਤੀ, ਰੋਹਿਤ ਕੁਮਾਰ, ਰਾਮ ਬਾਬੂ, ਲਲਾ ਚੌਹਾਨ, ਅਨਿਲ ਕੁਮਾਰ ਦਾਰਾ, ਸਬਜ਼ੀ ਮੰਡੀ ਵੱਲਾ ਦੇ ਸੀਨੀਅਰ ਮੀਤ ਪ੍ਰਧਾਨ ਹਰਪ੍ਰੀਤ ਸਿੰਘ ਹੈਪੀ ਨਿਜ਼ਾਮਪੁਰਾ, ਅਵਿਨਾਸ਼ ਸ਼ਰਮਾ, ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਅਤੇ ਸਮੂਹ ਟੀਮ ਵੱਲੋਂ ਸੇਵਾ ਕੀਤੀ ਗਈ।
ਮੈਂ ਅਵਿਨਾਸ਼ ਸ਼ਰਮਾ, ਉਪਾਧਿਅਕਸ਼, ਭਾਰਤੀ ਜਨਤਾ ਪਾਰਟੀ ਅੰਮ੍ਰਿਤਸਰ ਜ਼ਿਲ੍ਹਾ। ਅੱਜ ਅਸੀਂ ਪਵਿੱਤਰ ਲੰਗਰ ਦੇ ਉੱਪਰ ਆਏ ਆ। ਭੋਲੇ ਬਾਬਾ ਦੀ ਅਪਾਰ ਕਿਰਪਾ ਦੇ ਨਾਲ ਗਊ ਸੇਵਾ ਪਰਿਵਾਰ ਵੱਲੋਂ ਵੱਲਾ ਪਿੰਡ ਮੰਡੀ ਦੇ ਲਾਗੇ ਜਿਹੜਾ ਵਾ ਇਹ ਲੰਗਰ ਲਗਾਇਆ ਗਿਆ। ਮੈਂ ਇਸ ਪੂਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿਆਂਗਾ। ਸਭ ਭੋਲੇ ਸ਼ੰਕਰ ਦੇ ਭਗਤਾਂ ਨੂੰ ਬਹੁਤ ਬਹੁਤ ਵਧਾਈ। ਪ੍ਰਭੂ ਇਸੇ ਤਰ੍ਹਾਂ ਕਿਰਪਾ ਕਰਨ। ਇਹ ਨੌਜਵਾਨ ਸੁਸਾਇਟੀਆਂ ਜਿਹੜੀਆਂ ਹੈ, ਔਰ ਇਹ ਤੇ ਬਹੁਤ ਜ਼ਿਆਦਾ ਸੇਵਾ ਕਰਦੇ ਨੇ ਜੋ ਗਊ ਦਲ ਵਾਲੇ ਆ। ਇੰਨੀ ਸੇਵਾ ਸਾਡੇ ਦਾਰਾ ਜੀ ਅਨਿਲ ਕੁਮਾਰ, ਕਿਤੇ ਵੀ ਕਿਤੇ ਗਊ ਨੂੰ ਕੋਈ ਮੁਸ਼ਕਲ ਆਈ ਹੋਵੇ, ਕਿਤੇ ਐਕਸੀਡੈਂਟ ਹੋਇਆ ਹੋਵੇ, ਬਿਮਾਰ ਹੋਵੇ, ਤੇ ਜਿੰਨੀ ਸੇਵਾ ਮੇਰੇ ਖਿਆਲ ਨਾਲ ਇਹ ਕਰ ਰਹੇ ਆ, ਇਹ ਬੜਾ ਲਾਸਾਨੀ ਔਰ ਯਾਦ ਰੱਖਣ ਵਾਲਾ ਕੰਮ ਆ। ਲੋਕ ਅੱਜ ਇਹਨਾਂ ਨੂੰ ਯਾਦ ਕਰਨ ਲੱਗ ਪਏ ਆ। ਅੱਜ ਕਿਤੇ ਵੀ ਕੋਈ ਮੁਸ਼ਕਲ ਗਊ ਨੂੰ ਆਵੇ ਤੇ ਇਹਨਾਂ ਦਾ ਫੋਨ ਕਰਕੇ ਤੇ ਉਹਨਾਂ ਗਊ ਸੇਵਾ ਵਾਸਤੇ ਇਹਨਾਂ ਨੂੰ ਬੁਲਾ ਲਿਆ ਜਾਂਦਾ ਔਰ ਇਹ ਤਨ ਮਨ ਧਨ ਦੇ ਨਾਲ ਉਹ ਸੇਵਾ ਕਰਦੇ ਆ। ਮੈਂ ਇਸ ਪੂਰੀ ਟੀਮ ਨੂੰ ਬਹੁਤ ਬਹੁਤ ਵਧਾਈ ਦੇਵਾਂਗਾ। ਭੋਲੇ ਸ਼ੰਕਰ ਜੀ ਅਪਾਰ ਕਿਰਪਾ ਇਹਨਾਂ ਤੇ ਰੱਖਣ। ਜਿੱਥੇ ਸਮਾਜਿਕ ਕੰਮ ਕਰ ਰਹੇ, ਉੱਥੇ ਧਾਰਮਿਕ ਕੰਮ ਵੀ ਕਰ ਰਹੇ ਆ ਔਰ ਐਸੀਆਂ ਸੁਸਾਇਟੀਆਂ ਜਿਹੜੀਆਂ ਉਹ ਦਿਨ ਦੁਨੀ ਰਾਤ ਚੌਗੁਣੀ ਤਰੱਕੀ ਕਰਨ, ਤਾਂ ਹੀ ਸਾਡਾ ਜਿਹੜਾ ਉਹ ਇੱਥੇ ਕੰਮ ਆਉਣਾ ਸਫਲ ਹੋਏਗਾ।
ਮੈਂ ਹਰਪ੍ਰੀਤ ਸਿੰਘ, ਸੀਨੀਅਰ ਵਾਈਸ ਪ੍ਰਧਾਨ, ਵੱਲਾ ਸਬਜ਼ੀ ਮੰਡੀ ਤੋਂ। ਅੱਜ ਸਾਡੀ ਜਿਹੜੀ ਮੰਡੀ ਹੈ, ਉਹਦੇ ਬਿਲਕੁਲ ਹੀ ਮੇਨ ਗੇਟ ਦੇ ਉੱਪਰ ਗਊ ਸੁਰੱਖਿਆ ਜਿਹੜੇ ਆਪਣੇ ਵੀਰ ਨੇ, ਸਮਾਜ ਸੇਵਕ, ਇਹਨਾਂ ਨੇ ਭੋਲੇ ਸ਼ੰਕਰ ਜੀ ਦਾ ਭੰਡਾਰਾ ਲਗਵਾਇਆ ਸ਼ਿਵਰਾਤਰੀ ਤੇ, ਕਿਉਂਕਿ ਸ਼ਿਵਰਾਤਰੀ ਦੇ ਮੌਕੇ ਤੇ ਬਹੁਤ ਹਰੇਕ ਜਗ੍ਹਾ ਤੇ ਲੰਗਰ ਲੱਗੇ ਹੁੰਦੇ। ਉਹਨਾਂ ਨੇ ਵੀਰਾਂ ਨੇ ਅੱਜ ਇੱਕ ਦਿਨ ਰੱਖ ਕੇ ਆਪਣਾ ਤੇ ਔਰ ਇਸ ਵਿਸ਼ਾਲ ਭੰਡਾਰਾ ਲਗਵਾਇਆ ਜਾ ਰਿਹਾ ਹੈ। ਔਰ ਮੈਂ ਦੇਖਦਾ ਵੀਰ ਬਹੁਤ ਸੇਵਾ ਕਰਦੇ ਨੇ ਸਬਜ਼ੀ ਮੰਡੀ ਦੇ ਵਿੱਚ, ਜਿਵੇਂ ਲੋਕ ਪਿੰਡਾਂ 'ਚੋਂ ਅਵਾਰਾ ਗਊਆਂ ਛੱਡ ਜਾਂਦੇ ਨੇ, ਇਹ ਉਹਨਾਂ ਨੂੰ ਮਲ੍ਹਮ ਪੱਟੀ ਹਰੇਕ ਤਰ੍ਹਾਂ ਦੀ ਸੇਵਾ ਸੰਭਾਲ ਕਰਦੇ ਨੇ। ਔਰ ਇਹਨਾਂ ਨੂੰ ਮੈਂ ਬਹੁਤ ਵਧਾਈ ਦਿੰਦਾ ਜਿਹੜੇ ਇੱਕ ਪਾਸੇ ਸਮਾਜ ਸੇਵਾ ਦੇ ਕੰਮ ਕਰ ਰਹੇ ਨੇ।
ਸਾਰਿਆਂ ਨੂੰ ਜੈ ਸ਼੍ਰੀ ਰਾਮ ਜੀ। ਅੱਜ ਬੜਾ ਹੀ ਖੁਸ਼ੀ ਦਾ ਮੌਕਾ ਹੈ ਕਿ ਸ਼ਿਵਰਾਤਰੀ ਮੌਕੇ ਲੰਗਰ ਹਰ ਸਾਲ ਦੀ ਤਰ੍ਹਾਂ ਲਗਾਈਦਾ ਸੀ, ਸਤਵਾਂ ਲੰਗਰ ਹੈ ਤੇ ਕਿਸੇ ਵਜ੍ਹਾ ਕਾਰਨ ਉਹ ਨਹੀਂ ਲੱਗ ਸਕਿਆ ਤੇ ਅੱਜ ਜਿਹੜਾ ਵਾ ਪ੍ਰਭੂ ਭੋਲੇ ਸ਼ੰਕਰ ਦੀ ਕਿਰਪਾ ਨਾਲ ਜਿਹੜਾ ਲੰਗਰ ਅਸੀਂ ਲਗਾਉਣ ਜਾ ਰਹੇ ਹਾਂ। ਔਰ ਬੜਾ ਹੀ ਅਸੀਂ ਧੰਨਵਾਦ ਕਰਦੇ ਹਾਂ ਸਾਰੀ ਟੀਮ ਦਾ ਜਿਨ੍ਹਾਂ ਨੇ ਇਹਦੇ ਲੰਗਰ ਵਿੱਚ ਹਿੱਸਾ ਪਾਇਆ। ਬੀਜੇਪੀ ਤੋਂ ਵੀ ਕੁਝ ਸਾਥੀ ਆਏ ਨੇ, ਉਹਨਾਂ ਦਾ ਵੀ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਸਾਨੂੰ ਗਊ ਰਕਸ਼ਾ ਪਰਿਵਾਰ ਵਾਸਤੇ ਇੱਕ ਐਂਬੂਲੈਂਸ ਜਿਹੜੀ ਗੱਡੀ ਦਾ ਛੋਟੇ ਹਾਥੀ ਦਾ ਇੰਤਜ਼ਾਮ ਕਰਕੇ ਦਿੱਤਾ ਸੀ ਕਿ ਜਿਹੜੀਆਂ ਗਊਆਂ ਸੜਕ ਤੇ ਜ਼ਖਮੀ ਜਾਂ ਕੋਈ ਉਹਨਾਂ ਨੂੰ ਅਬੀ ਨਬੀ ਹੋ ਜਾਂਦੀ ਆ, ਉਹਨਾਂ ਦੀ ਸੇਵਾ ਵਾਸਤੇ। ਤੇ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਮੰਡੀ ਦੇ ਜਿਹੜੇ ਆ ਸੀਨੀਅਰ ਮੀਤ ਪ੍ਰਧਾਨ ਹੈਪੀ ਜੀ ਪਹੁੰਚੇ ਨੇ, ਬਾਕੀ ਵੀ ਮੰਡੀ ਦੇ ਜਿੰਨੇ ਵੀ ਆਉਣੇ ਸਨ ਸੀਨੀਅਰ, ਕਿਸੇ ਵਜ੍ਹਾ ਕਾਰਨ ਨਹੀਂ ਆ ਸਕੇ। ਅਸੀਂ ਉਹਨਾਂ ਦੇ ਰੂਪ ਦੇ ਵਿੱਚ ਹੀ ਜਿਹੜਾ ਹੈਪੀ ਜੀ ਦਾ ਜੀ ਆਇਆਂ ਆਖਦੇ ਆ ਔਰ ਸਾਰੇ ਸਾਥੀਆਂ ਨੇ ਜਿਨ੍ਹਾਂ ਨੇ ਲੰਗਰ 'ਚ ਹਿੱਸਾ ਪਾਇਆ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਜੈ ਸ਼੍ਰੀ ਰਾਮ ਜੀ।
ਮੇਰਾ ਨਾਮ ਅਨਿਲ ਕੁਮਾਰ ਦਾਰਾ ਜੀ। ਗਊ ਸੇਵਾ ਪਰਿਵਾਰ ਵੱਲੋਂ ਸੇਵਾ ਕੀਤੀ ਹੈ ਸਾਰੀ, ਇਹੋ ਕਰਦੇ ਸੇਵਾ ਜੀ। ਇਹ ਜੀ ਮਹਾਂ ਸ਼ਿਵਰਾਤਰੀ ਦੇ ਜਿਹੜਾ ਸਾਡੇ ਵੀਰ ਨੇ ਉਪਰਾਲਾ ਕੀਤਾ, ਬਹੁਤ ਵਧੀਆ ਉਪਰਾਲਾ ਕੀਤਾ ਤੇ ਜਿਹੜੇ ਅਵਿਨਾਸ਼ ਸ਼ੈਲਾ ਜੀ ਜਿਹੜੇ ਹੁਣੇ ਬੋਲ ਕੇ ਗਏ ਆ, ਇਹਨਾਂ ਨੇ ਗਊ ਮਾਤਾ ਵਾਸਤੇ ਸਾਨੂੰ ਗੱਡੀ ਦੀ ਬਹੁਤ ਜ਼ਿਆਦਾ ਸਹਾਇਤਾ ਦਿੱਤੀ ਹੈ। ਜਿਹੜਾ ਸਾਡਾ ਇਸ ਵੇਲੇ ਛੋਟਾ ਸੀ ਚੱਲਦਾ ਪਿਆ, ਗਊ ਮਾਤਾ ਵਾਸਤੇ ਅੱਧੇ ਨੂੰ ਜ਼ਿਆਦਾ ਸਹਿਯੋਗ ਇਹਨਾਂ ਦਾ ਸਾਡਾ। ਤੇ ਇਹੋ ਜਿਹੇ ਦਾਨੀ ਸੱਜਣਾ ਸਾਨੂੰ ਬਹੁਤ ਲੋੜ ਆ। ਦਵਾਈਆਂ ਵਾਸਤੇ ਵੀ ਕਿੱਥੇ ਲੋੜ ਹੁੰਦੀ ਆ ਜਾਂ ਕਿਤੇ ਵੀ, ਸਿਰਫ ਇਹੋ ਆ ਬੰਦੇ ਜਿਹੜੇ ਦੋ ਤਿੰਨ ਸੇਵਾ ਸਾਡੀ ਹੈਲਪ ਕਰਦੇ ਆ, ਬਾਕੀ ਕੋਈ ਸੰਸਥਾ ਜਾਂ ਕੋਈ ਸਾਡੇ ਲਾਗੇ ਨਾ ਆਉਂਦਾ। ਜੈ ਸ਼੍ਰੀ ਰਾਮ। ਸਾਰਿਆਂ ਨੂੰ ਬਹੁਤ ਬਹੁਤ ਵਧਾਈ ਜੀ। ਜਿਹੜੇ ਮੇਰਾ ਵੀਰ ਇਹ ਕੰਮ ਕਰ ਰਿਹਾ, ਬਹੁਤ ਵਧੀਆ ਕਰ ਰਿਹਾ। ਹਰ ਵਾਰੀ ਕੋਈ ਵੀ ਜਦੋਂ ਕੋਈ ਤਿਉਹਾਰ ਹੁੰਦਾ ਆ, ਦਿਨ ਤਿਉਹਾਰ ਜਾਂ ਕੋਈ ਵੀ ਹੁੰਦਾ, ਉਦੋਂ ਹਰ ਸਾਲ ਇਹ ਸਹਿਯੋਗ ਕਰਕੇ ਸਾਰੇ ਸਾਥੀਆਂ ਦਾ, ਇਹਨਾਂ ਦਾ, ਵੀਰਾਂ ਦਾ ਤੇ ਲੰਗਰ ਲਗਾਉਂਦੇ ਆ।
ਜੀ ਜੈ ਸ਼੍ਰੀ ਰਾਮ, ਜੈ ਗਊ ਮਾਤਾ। मैं गौरक्षक राकेश आज वल्ला सब्जी मंडी में हमारी पूरी टीम की सहयोग से एक भव्य लंगर का आयोजन किया हुआ है, जो कि महाशिवरात्रि के दिन होना था। किसी कारणवश कि हम आज एक हफ्ता इसको डिले कर दिए कि कोई कारण था कि जो भी समझिए। सो मैं धन्यवाद करूंगा अपनी टीम को कि जो तन मन धन से हमारे साथ जुड़ी रहती है और उन्हीं की सहायता से आज हमारा लंगर संपन्न हुआ है। सो मैं लोगों से हाथ जोड़ के एक अपील करूंगा कि ये जो हमारे अवनीश कुमार जी आए थे, वो हमें गौ रक्षा दल के लिए हमारा सहयोग किए थे कि गाड़ी हम गौ माता के लिए खरीदे थे, उसमें हमारा पूरा सहयोग था उनका। मैं उनको भी दिल से धन्यवाद करूंगा और धन्यवाद करूंगा अपनी टीम को कि आज पूरा सहयोग के साथ हम लंगर का यहाँ बहुत बढ़िया भव्य तरीके से यहाँ सब आयोजन किए हैं और संपन्न रहा। जय श्री राम, जय गौ माता, हर हर महादेव।